ਤੁਰਕਾਨੀ ਕਹਿਰ ਅੱਤ ਦੇ ਸਿਖਰ ਤੇ ਸੀ। ਸ਼ਾਇਦ ਤੁਹਾਨੂੰ ਧਿਆਨ ਹੋਵੇ, ਗੁਰੂ ਰਾਮਦਾਸ ਜੀ ਦੇ ਦਰ ਦੇ ਬੂਹੇ ਪਾਪੀਆਂ ਬੰਦ ਕਰ ਦਿੱਤੇ ਸਨ। ਉਂਝ ਕਦੀ ਬੂਹਾ ਬੰਦ ਨਹੀਂ ਹੁੰਦਾ। ਸ਼ਾਇਦ ਤੁਹਾਨੂੰ ਇੱਕ ਗੱਲ ਹੋਰ ਧਿਆਨ ਹੋਵੇ, ਚਾਰ ਦਰਵਾਜ਼ੇ ਨੇ ਗੁਰੂ ਰਾਮਦਾਸ ਜੀ ਦੇ ਦਰ ਦੇ, ਬਾਹਰ ਕੁੰਡਾ ਨਹੀਂ ਹੈ ਉਹਨਾਂ ਦੇ। ਤੁਸੀਂ ਕਦੀ ਧਿਆਨ ਨਾਲ ਦੀਦਾਰ ਕਰਿਓ, ਕਿਸੇ ਵੀ ਦਰਵਾਜ਼ੇ ਦੇ ਬਾਹਰ ਕੁੰਡਾ ਨਹੀਂ ਮਿਲੇਗਾ। ਉਂਝ ਆਪਾਂ ਘਰਾਂ ਵਿੱਚ ਬਾਹਰੀ ਵੀ ਕੁੰਡਾ ਲਾਉਣੇ, ਅੰਦਰ ਵੀ ਲਾਉਣੇ ਆ, ਕਿਉਂਕਿ ਇਹ ਉਹ ਦਰ ਹੈ ਵੀ ਜਿਹਨੂੰ ਕਦੀ ਨਾ ਦਿਨੇ ਨਾ ਰਾਤ, ਜਿਹਦਾ ਬੂਹਾ ਕਦੀ ਬੰਦ ਹੀ ਨਹੀਂ ਹੋਣਾ। ਪਰ ਇੱਕ ਵਾਰ ਪਾਪੀ ਲੋਕਾਂ ਨੇ ਤੁਰਕਾਨੀ ਜਦੋਂ ਕਹਿਰ ਢਲਦਾ ਸੀ, ਉਹਨਾਂ ਆਪਣੀ ਪਾਪ ਕਰਮ ਕਰਦਿਆਂ ਕਰਦਿਆਂ ਗੁਰੂ ਕੇ ਸਿੱਖ ਉਦੋਂ ਜੰਗਲਾਂ 'ਚ ਰਹਿੰਦੇ ਸਨ, ਚਨਾਬ ਤੇ ਜੇਹਲਮ ਦੇ ਵਿਚਕਾਰ ਜਿਹੜੇ ਜੰਗਲ ਸਨ, ਬੂਹੇ ਬੰਦ ਕਰ ਦਿੱਤੇ, ਪ੍ਰਕਾਸ਼ ਹੋਣਾ ਬੰਦ ਹੋਇਆ, ਕੀਰਤਨ ਬੰਦ ਕਰਵਾ ਦਿੱਤਾ ਪਾਪੀਆਂ ਨੇ। ਇਹ ਗੱਲ ਦਾ ਜੰਗਲਾਂ ਵਿੱਚ ਬੈਠੇ ਸਿੱਖਾਂ ਨੂੰ ਪਤਾ ਲੱਗਦਾ ਹੈ। ਗੁਰੂ ਕਾ ਸਿੱਖ ਹੋਏ ਭਾਈ ਮਨਸਾ ਸਿੰਘ, ਉਹਨੇ ਮਨ ਵਿੱਚ ਮਨਸ਼ਾ ਪੈਦਾ ਕੀਤੀ, ਸਿੱਖਾਂ ਨੂੰ ਬਚਨ ਆਖੇ, ਭਲਿਓ, ਜ਼ਿੰਦਗੀ ਕਿਸ ਕੰਮ ਹੈ ਜੇ ਗੁਰੂ ਦਾ ਬੂਹਾ ਹੀ ਬੰਦ ਕਰ ਦੇਣ ਪਾਪੀ, ਮੈਂ ਜਾਵਾਂਗਾ ਸੇਵਾ ਸੰਭਾਲ ਲਈ। ਉਹਨੇ ਅੰਮ੍ਰਿਤਸਰ ਸਾਹਿਬ ਦੇ ਲਾਗੇ ਆ ਕੇ ਇੱਕ ਡੂੰਘੀ ਨਾਲੀ ਅੰਦਰ, ਖਾਈ ਦੇ ਅੰਦਰ ਆਪਣਾ ਆਪ ਕੁਝ ਸਮਾਂ ਉੱਥੇ ਛੁਪਾ ਕੇ ਰੱਖਿਆ ਤੇ ਪਹਿਲਾਂ ਸੂਹ ਪ੍ਰਾਪਤ ਕੀਤੀ। ਅੱਧੀ ਰਾਤ ਹੋਣ ਤੇ ਜਦੋਂ ਪਾਪੀ ਅਵੇਸਲੇ ਹੋ ਜਾਂਦੇ ਸਨ ਨਾ, ਭਾਈ ਮਨਸਾ ਸਿੰਘ ਘੜੇ ਤੇ ਤੈਰ ਕੇ ਸਰੋਵਰ ਦੇ ਵਿੱਚ ਦੀ, ਕਿਉਂਕਿ ਰਸਤੇ 'ਚ ਡਿਉਢੀ ਤੋਂ ਜਿਹੜਾ ਦੀਦਾਰ ਕਰਨ ਦਾ ਮਾਰਗ ਹੈ, ਉੱਥੇ ਤੇ ਪਾਪੀਆਂ ਦੇ ਪਹਿਰੇ ਸਨ। ਵਿੱਚ ਦੀ ਸਰੋਵਰ ਦੇ ਤੈਰ ਕੇ ਰਾਤ ਨੂੰ ਗੁਰੂ ਰਾਮਦਾਸ ਜੀ ਦੇ ਦਰ ਜਾਂਦਾ ਹੈ, ਨਮਸਕਾਰ ਕਰਕੇ ਨੇਤਰਾਂ ਵਿੱਚੋਂ ਨੀਰ ਵਗਾਉਂਦਾ ਹੈ, ਬੂਹਾ ਖੋਲ੍ਹਦਾ ਹੈ, ਝਾੜੂ ਲਾਉਂਦਾ ਹੈ, ਅੰਮ੍ਰਿਤ ਸਰੋਵਰ ਜਲ ਨਾਲ ਪਵਿੱਤਰ ਅਸਥਾਨ ਧੋਂਦਾ ਹੈ, ਸੇਵਾ ਕਰਦਾ ਹੈ, ਆਸਾ ਕੀ ਵਾਰ ਦਾ ਪਾਠ ਕਰਕੇ ਬੂਹਾ ਬੰਦ ਕਰਕੇ ਫਿਰ ਚਲਿਆ ਜਾਂਦਾ ਹੈ। ਕਈ ਦਿਨ ਭਾਈ ਮਨਸਾ ਸਿੰਘ ਸੇਵਾ ਕਰਦਾ ਰਿਹਾ। ਇੱਕ ਜ਼ਾਲਮ ਪਾਪੀ ਆਇਆ, ਉਹਨੇ ਬੂਹਾ ਖੋਲ੍ਹ ਕੇ ਵੇਖਿਆ ਵੀ ਇੱਥੇ ਤੇ ਕੋਈ ਰੋਜ਼ਾਨਾ ਸਿੱਖ ਆਉਂਦਾ ਹੈ। ਮੈਲੀ ਬਿਰਤੀ ਵਾਲਾ ਚਾਹੁੰਦਾ ਸੀ ਵੀ ਇਹ ਸਥਾਨ ਮੈਲਾ ਹੋ ਗਿਆ ਹੋਵੇਗਾ। ਜਦੋਂ ਉਹਨੇ ਵੇਖਿਆ ਵੀ ਕੋਈ ਸਿੱਖ ਆਉਂਦਾ ਹੋਵੇਗਾ ਜਿਹੜਾ ਇੰਨੀ ਸੇਵਾ ਕਰ ਰਿਹਾ ਹੈ, ਉਹਨੇ ਆਪਣੀ ਤਕੜਾਈ ਵਧਾ ਦਿੱਤੀ। ਰਾਤ ਨੂੰ ਪਹਿਰੇਦਾਰਾਂ ਨੂੰ ਚੌਕਸ ਕਰ ਦਿੱਤਾ। ਅੱਗੇ ਅਵੇਸਲੇ ਹੋ ਜਾਂਦੇ ਸਨ, ਅੱਜ ਰਾਤ ਨੂੰ ਸਖਤੀ ਵਧੀ ਹੋਈ ਹੈ। ਭਾਈ ਮਨਸਾ ਸਿੰਘ ਆਏ, ਜ਼ਾਲਮਾਂ ਨੂੰ ਪਤਾ ਲੱਗਿਆ ਗੁਰੂ ਕਾ ਸਿੱਖ ਆਉਂਦਾ ਹੈ, ਇਹੀ ਇੱਥੇ ਜੋਤ ਜਗਾਉਂਦਾ ਹੈ, ਇਹੀ ਇੱਥੇ ਸੇਵਾ ਕਰਦਾ ਹੈ। ਗੋਲੀਆਂ ਮਾਰ ਕੇ ਸ਼ਹੀਦ ਕਰ ਦਿੱਤਾ। ਭਾਈ ਮਨਸਾ ਸਿੰਘ ਆਪਣੇ ਮਨ ਦੀ ਮਨਸ਼ਾ ਪੂਰੀ ਕਰਕੇ ਜੀਵਨ ਗੁਰੂ ਕੇ ਲੇਖੇ ਲਾ ਗਿਆ। ਉਸ ਤੋਂ ਬਾਅਦ ਇੱਥੇ ਭਾਈ ਬਿਜਲਾ ਸਿੰਘ, ਭਾਈ ਠਾਰਾ ਸਿੰਘ ਵਰਗੇ ਗੁਰੂ ਕੇ ਸਿੱਖ ਸੇਵਾ ਕਰਦੇ ਰਹੇ, ਸ਼ਹਾਦਤਾਂ ਦਾ ਜਾਮ ਪੀਂਦੇ ਐ। ਮੈਂ ਬੇਨਤੀ ਤੇ ਕੇਵਲ ਇੰਨੀ ਕਹਿ ਰਿਹਾ, ਅੱਜ ਵੀ ਕੋਈ ਭਾਵਨਾ ਨਾਲ ਗੁਰੂ ਰਾਮਦਾਸ ਜੀ ਦੇ ਦਰ ਜਾਏ। ਗੁਰੂ ਕੇ ਸਿੱਖ ਇੱਥੇ ਦੁਨਿਆਵੀ ਗੱਲਾਂ ਦੀ ਤੇ ਗੱਲ ਵੱਖਰੀ ਹੈ, ਤਨ ਮਨ ਧਨ ਭੇਟ ਵੀ ਕਰਦੇ ਰਹੇ ਹੈ, ਔਰ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਵੀ ਆਪਣੇ ਕੌਮ ਗੁਰਸਿੱਖਾਂ ਤੇ ਬਖਸ਼ਿਸ਼ਾਂ ਵਰਤਾਉਂਦਾ ਰਿਹਾ। ਸਾਰੇ ਬਚਨ ਆਖੋ, ਧੰਨ ਧੰਨ ਰਾਮਦਾਸ ਗੁਰ, ਜਿਨ ਸਿਰਿਆ ਤਿਨੈ ਸਵਾਰਿਆ, ਪੂਰੀ ਹੋਈ ਕਰਾਮਾਤ ਆਪ ਸਿਰਜਣਹਾਰੇ।